ਜਗਬਾਣੀ ਟੀਵੀ ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ Calgary ਕੈਨੇਡਾ ਤੋਂ ਦਲਵੀਰ ਜੱਲੋਵਾਲੀ ਵੱਲੋਂ ਪਿਆਰ, ਸਤਿਕਾਰ ਤੇ ਮੋਹ ਭਰੀ ਸਤਿ ਸ਼੍ਰੀ ਅਕਾਲ। ਬਹੁਤ ਦੁਖਦ ਖਬਰ ਹੈ ਜਿਹੜੀ ਕਿ Jaswinder Bhalla ਜੀ ਇਸ ਦੁਨੀਆ ਤੇ ਨਹੀਂ ਰਹੇ। ਉਸ ਸਬੰਧ ਦੇ ਵਿੱਚ ਅੱਜ ਜਿਹੜਾ Calgary ਵਿਖੇ ਕੈਨੇਡਾ ਦੇ, ਮੈਂ ਕਹੂੰਗਾ ਵੀ ਸਭ ਤੋਂ ਪਹਿਲਾਂ ਜਿਹੜਾ ਸ਼ਰਧਾਂਜਲੀ ਪ੍ਰੋਗਰਾਮ ਰੱਖਿਆ ਗਿਆ। ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਉਹ ਗਾਇਕ ਤੇ ਅਦਾਕਾਰ ਮਨਜੀਤ ਰੂਪੋਵਾਲ ਹੋਣਾਂ ਵੱਲੋਂ ਰੱਖਿਆ ਗਿਆ। ਸ਼ਰਧਾਂਜਲੀ ਦੇ ਫੁੱਲ ਭੇਂਟ ਕਰਨ ਲਈ ਸ਼ਹਿਰ ਦੇ ਜਿਹੜੇ ਕਲਾਕਾਰ ਔਰ ਹੋਰ ਪਤਵੰਤੇ ਵੀ ਪਹੁੰਚੇ ਹੋਏ ਆ। ਸੋ ਆਓ ਆਪਾਂ ਇਹਨਾਂ ਕਲਾਕਾਰਾਂ ਦੇ ਨਾਲ, ਉਹਨਾਂ ਕਲਾਕਾਰਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਮਨਜੀਤ ਰੂਪੋਵਾਲ ਜੀ, ਜਸਵੰਤ ਸੰਦੀਲਾ ਜੀ, ਅਜੇ ਦਿਓਲ, ਸੁਮਨ ਦੱਤਾ ਅਤੇ ਹੋਰ ਜਸਵੰਤ ਰਾਏ ਸ਼ਰਮਾ ਜੀ, ਜੱਸੀ ਨਈਅਰ ਜੀ ਅਤੇ ਹੋਰ ਕਾਫੀ ਜਿਹੜੇ ਸੱਜਣ ਪਹੁੰਚੇ ਹੋਏ ਆ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਦੇਣ ਦੇ ਲਈ। ਸੋ ਆਓ ਇਸ ਸਮਾਗਮ ਦੇ ਵਿੱਚ ਪਹੁੰਚਦੇ ਹਾਂ ਤੇ ਉਹਨਾਂ ਕਲਾਕਾਰਾਂ ਦੇ ਨਾਲ, ਉਹਨਾਂ ਫਨਕਾਰਾਂ ਦੇ ਨਾਲ ਉਹਨਾਂ ਦੀਆਂ ਜੁੜੀਆਂ ਯਾਦਾਂ ਆਪਾਂ ਸਾਂਝੀਆਂ ਕਰਦੇ ਹਾਂ। ਸੋ ਆਓ ਕਰਦੇ ਹਾਂ ਗੱਲਬਾਤ।
ਅੱਜ ਬਹੁਤ ਇੱਕ ਗੀਤ ਯਾਦ ਆ ਰਿਹਾ ਕਿ ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਏ। ਦਿਲ ਉਦਾਸ ਹੋਣ ਦੀ ਵਜ੍ਹਾ ਤੁਹਾਡੇ ਸਾਹਮਣੇ ਆ। ਸਾਡੇ ਸਤਿਕਾਰਯੋਗ ਕਮੇਡੀ ਦੇ ਕਿੰਗ ਔਰ ਸਾਡੇ ਕਹਿ ਸਕਦਾ ਕਿ ਚੱਲਦੇ ਫਿਰਦੀ ਇੱਕ ਸੰਸਥਾ ਕਹਿ ਸਕਦਾ ਮੈਂ, ਔਰ ਇੰਨੀ ਪਿਆਰੀ ਸ਼ਖਸੀਅਤ ਔਰ ਸਤਿਕਾਰਯੋਗ ਸਾਡੇ Jaswinder Bhalla ਸਾਹਿਬ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸਾਡੇ ਤੋਂ ਅਲਵਿਦਾ ਹੋ ਗਏ ਨੇ। ਔਰ ਜਿਨ੍ਹਾਂ ਨੇ 1960 ਤੋਂ ਲੈ ਕੇ 2025 ਤੱਕ ਯਾਨੀ ਕਿ ਇੰਨੀ ਸੇਵਾ ਕੀਤੀ ਹੈ ਔਰ ਕਮੇਡੀ ਦੇ ਵਿੱਚ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਲਿਆਂਦੀ, ਔਰ ਜਦੋਂ ਅਚਨਚੇਤ ਹੀ ਸਾਡੇ ਕੋਲੋਂ ਵਿਦਾ ਹੋ ਗਏ ਤੇ ਇਹ ਐਸਾ ਸਦਮਾ ਸੀਗਾ ਜਿਹੜਾ ਬੱਚੇ ਤੋਂ ਲੈ ਕੇ ਇੱਕ ਬਜ਼ੁਰਗ ਤੱਕ ਵੀ ਸਹਿਣਾ ਬਹੁਤ ਮੁਸ਼ਕਲ ਸੀਗਾ, ਔਰ ਸਾਡੇ ਤੋਂ ਵਿਦਾ ਹੋ ਗਏ ਨੇ। ਔਰ ਅੱਜ Calgary ਦੇ ਵਿੱਚ ਸਾਰੇ ਹੀ ਸਿੰਗਰ, ਸਾਰੇ ਹੀ ਰਾਈਟਰ, ਸਾਰੇ ਹੀ ਡਾਇਰੈਕਟਰ, ਸਾਰੇ ਹੀ ਸਪਾਂਸਰ, ਸਾਰੇ ਹੀ ਪ੍ਰਮੋਟਰ, ਸਾਰੇ ਹੀ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰਿਆਂ ਨੇ ਇਕੱਠੇ ਹੋ ਕੇ ਅੱਜ ਭਾਵ ਭਿੰਨੀ ਸ਼ਰਧਾਂਜਲੀ ਦਿੱਤੀ ਹੈ।
ਉਹ ਕਮੇਡੀ ਦੇ ਕਿੰਗ Jaswinder Bhalla ਜੀ ਸਾਡੇ 'ਚ ਨਹੀਂ ਰਹੇ। ਜਦੋਂ ਇਹ ਖਬਰ ਪਤਾ ਲੱਗੀ ਤੇ ਯਕੀਨ ਜਿਹਾ ਨਹੀਂ ਹੁੰਦਾ ਸੀਗਾ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ, ਤੇ ਮੈਂ ਆਪਣੇ ਆਪ ਨੂੰ ਮਾਣ ਵਾਲੀ ਗੱਲ ਸਮਝਦਾ ਵੀ ਮੈਨੂੰ 3 ਕੁ ਸਾਲ ਪਹਿਲਾਂ ਉਹਨਾਂ ਦਾ ਕਮੇਡੀ ਜਿਹੜਾ ਸ਼ੋਅ ਆ ਕਰਾਉਣ ਦਾ ਜਿਹੜਾ Calgary ਦੇ ਵਿੱਚ ਜੈਕ ਸਿੰਗਰ ਹਾਲ 'ਚ ਮੌਕਾ ਮਿਲਿਆ ਸੀ।
ਸੋ ਉਹਨਾਂ ਦੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਸੀ, ਬਿੰਨੂ ਜੀ, ਜਿੰਨੇ ਵੀ ਉਹਨਾਂ ਦੇ ਹਨਾ। ਸ਼ੋਅ ਬਹੁਤ ਵਧੀਆ ਗਿਆ ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਅਸੀਂ ਇਕੱਠੇ ਗੱਡੀ ਦੇ ਵਿੱਚ ਬੈਠ ਕੇ, ਭੱਲਾ ਜੀ, ਉਹਨਾਂ ਦੇ ਵਾਈਫ, ਅਸੀਂ ਐਡਮਿੰਟਨ ਨੂੰ ਜਿਹੜਾ ਉਸ ਦਿਨ ਸ਼ੋਅ ਸੀਗਾ ਤੇ ਗੱਲਾਂ ਬਾਤਾਂ ਕਰਦੇ ਗਏ ਆ ਤੇ ਉਹ ਜਿਹੜੀਆਂ ਯਾਦਾਂ ਸੀਗੀਆਂ, ਉਹ ਜਿਹੜੀਆਂ ਜਦੋਂ ਪਤਾ ਲੱਗਾ, ਉਹ ਸਾਰੀਆਂ ਦੁਬਾਰਾ ਚਿਹਰੇ ਯਾਦ ਆਏ, ਗੱਲਾਂ ਬਾਤਾਂ। ਮੈਂ ਭੱਲਾ ਸਾਹਿਬ ਨੂੰ ਹਾਸੇ 'ਚ ਪੁੱਛਿਆ, ਮੈਂ, "ਭੱਲਾ ਸਾਹਿਬ, ਜਿਹੜੀ ਚੋਰੀ ਹੋਈ ਸੀਗੀ, ਬੰਦੇ ਫੜੇ ਗਏ ਸੀ?" ਕਹਿੰਦੇ, "ਨਹੀਂ ਬੇਟਾ", ਮਤਲਬ ਬੇਟਾ ਜੀ ਕਹਿ ਕੇ, ਤੇ ਇੰਨਾ ਉਹਨਾਂ ਦਾ ਜਿਹੜੀ ਆ ਸੁੱਚੀ ਉੱਚੀ ਜਿਹੜੀ ਆ ਰੂਹ ਸੀਗੀ, ਤੇ ਕਹਿੰਦੇ, "ਨਹੀਂ, ਉਹ ਬਾਰਡਰ ਟੱਪ ਗਏ ਸੀਗੇ।" ਸੋ ਹੱਸਦੇ ਖੇਡਦੇ ਅਸੀਂ 3 ਘੰਟੇ ਜਿਹੜੇ ਬਿਤਾਏ ਆ ਤੇ ਅੰਮ੍ਰਿਤਸਰੀ ਤੜਕੇ ਜਿਹੜਾ ਉਹਨਾਂ ਨੇ ਬ੍ਰੇਕਫਾਸਟ ਕੀਤਾ ਤੇ ਸਾਰੇ ਹੱਸਣ, "ਭੱਲਾ ਸਾਹਿਬ, ਤੁਸੀਂ ਪਰੌਂਠੇ ਨਹੀਂ ਖਾਣੇ?" ਉਹਨਾਂ ਨੂੰ ਰੋਕਦੇ ਹੁੰਦੇ ਸੀ, ਕਹਿੰਦੇ, "ਨਹੀਂ, ਅੱਜ ਆਉਣ ਦਿਓ, ਮੱਖਣ ਵੀ ਆਉਣ ਦਿਓ।" ਸੋ ਰੱਬ ਉਹਨਾਂ ਦੀ ਜਿਹੜੀ ਆ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਸੋ ਦਿਲੋਂ ਸਾਡਾ ਉਹਨਾਂ ਦੇ ਨਾਲ ਜਿਹੜਾ ਪਿਆਰ ਆ, ਸਾਰੀ ਉਮਰ ਹੀ ਰਹਿਣਾ ਜੀ। ਧੰਨਵਾਦ, thank you ਸਾਰਿਆਂ ਦਾ। ਮਨਜੀਤ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਨੂੰ ਸੱਦਾ
Jaswinder Bhalla ਸਾਹਿਬ ਨੂੰ।
ਅੱਜ ਸਭ ਕਲਾਕਾਰਾਂ ਨੇ, ਜਿੰਨੇ ਵੀ Calgary 'ਚ ਮੌਜੂਦ ਨੇ, ਸਾਰਿਆਂ ਨੇ ਆਪਣੇ ਸ਼ਰਧਾ ਸਤਿਕਾਰ ਦੇ ਫੁੱਲ ਭੇਟ ਕੀਤੇ ਨੇ ਭੱਲਾ ਸਾਹਿਬ ਨੂੰ, ਕਿਉਂਕਿ ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀ। ਦੁਨੀਆ ਤੇ ਐਸੇ ਫਨਕਾਰ ਕਦੀ ਕਦੀ ਆਉਂਦੇ ਨੇ ਤੇ ਮੈਂ ਕਿਹਾ ਲੱਖਾਂ ਸਾਲਾਂ ਬਾਅਦ ਆਉਂਦੇ ਨੇ, ਤੇ ਉਹ ਫਨਕਾਰ ਇੱਥੋਂ ਚਲੇ ਗਿਆ ਜਿਨ੍ਹਾਂ ਨੇ ਕਰੋੜਾਂ ਅਰਬਾਂ ਦਿਲਾਂ ਨੂੰ ਖੁਸ਼ੀਆਂ ਬਖਸ਼ੀਆਂ, ਖੁਸ਼ੀਆਂ ਦਿੱਤੀਆਂ, ਖੁਸ਼ੀਆਂ ਵੰਡਦਾ ਚਲੇ ਗਿਆ। ਉਹ ਲੱਖਾਂ ਕਰੋੜਾਂ ਲੋਕਾਂ ਨੂੰ ਉਦਾਸ ਕਰਕੇ ਚਲੇ ਗਏ। ਤਾਂ ਸਭ ਨੇ ਅੱਜ ਦਿਲੋਂ ਸ਼ਰਧਾ ਸਤਿਕਾਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਸ ਫਨਕਾਰ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ।
ਅੱਜ ਜਿਵੇਂ ਛੋਟੇ ਵੀਰ ਮਨਜੀਤ ਰੂਪੋਵਾਲੀਆ ਜੀ, ਜਿਨ੍ਹਾਂ ਨੇ ਬੜਾ ਸ਼ਲਾਘਾਯੋਗ ਉੱਦਮ ਕੀਤਾ ਹੈ, ਅੱਜ ਉਸ ਮਹਾਨ ਕਲਾਕਾਰ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਸਾਰੇ ਮੁਅੱਜ਼ਿਜ਼ ਸ਼ਖਸੀਅਤਾਂ ਨੂੰ ਇੱਥੇ ਸੱਦਾ ਦਿੱਤਾ ਹੈ ਔਰ ਸਾਡੇ ਗਾਇਕੀ ਦੇ ਉਸਤਾਦ ਲੋਕ ਜਨਾਬ ਜਸਵੰਤ ਸੰਦੀਲਾ ਸਾਹਿਬ ਤੇ ਹੋਰ ਸਾਡੇ ਫਿਲਮੀ ਕਲਾਕਾਰ, ਸਾਹਿਤਕਾਰ, ਬੁੱਧੀਜੀਵੀ, ਅਦੀਬ, ਸਾਰਿਆਂ ਨੇ ਰਲ ਕੇ ਉਸ ਮਹਾਨ ਸ਼ਖਸੀਅਤ ਨੂੰ ਯਾਦ ਕੀਤਾ ਹੈ, ਜਿਨ੍ਹਾਂ ਦੀ ਕਾਮੇਡੀ ਆਪਣੀ ਵਿਲੱਖਣ ਕਿਸਮ ਦੀ ਕਾਮੇਡੀ ਸੀ, ਆਪਣਾ ਹੀ ਰੰਗ, ਆਪਣੀ ਹੀ ਡਾਇਲੌਗ ਡਿਲੀਵਰੀ ਹੁੰਦੀ ਸੀ। ਉਸ ਕਲਾਕਾਰ ਨੂੰ ਜਿਸ ਤਰ੍ਹਾਂ ਸੰਦੀਲਾ ਸਾਹਿਬ ਨੇ ਕਿਹਾ ਕਿ ਲੱਖਾਂ ਸਾਲਾਂ ਦੇ ਵਿੱਚ ਐਸਾ ਕਲਾਕਾਰ ਕੋਈ ਪੈਦਾ ਹੁੰਦਾ ਹੈ, ਇਹ ਬਿਲਕੁਲ ਠੀਕ ਹੈ ਕਿ ਬਹੁਤ ਸਮੇਂ ਬਾਅਦ, ਬਹੁਤ ਲੰਬੇ ਅਰਸੇ ਬਾਅਦ ਕੋਈ ਐਸਾ ਫਨਕਾਰ, ਕੋਈ ਅਸੀਂ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਐਸਾ ਫਨਕਾਰ ਦੇਖਿਆ ਸੀ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰ ਗਿਆ। ਔਰ ਜਿਸ ਤਰ੍ਹਾਂ ਇਸ ਸਭਾ ਦੇ ਵਿੱਚ ਵੀ ਦੱਸਿਆ ਗਿਆ ਕਿ ਅੱਜ ਤੱਕ ਕੋਈ ਵੀ ਐਸਾ ਦੁਨੀਆ ਦੇ ਵਿੱਚ ਐਸਾ ਪੰਜਾਬੀ ਜਾਂ ਨਾਨ ਪੰਜਾਬੀ ਉਹਨਾਂ ਨੂੰ ਚਾਹੁਣ ਵਾਲਾ ਨਹੀਂ ਸੀ ਜੋ ਉਹਨਾਂ ਨਾਲ ਰੱਤੀ ਭਰ ਵੀ ਨਫ਼ਰਤ ਕਰਦਾ ਹੋਵੇ। ਉਹ ਸਾਰੇ ਦਿਲਾਂ ਦੇ ਵਿੱਚੋਂ ਪਿਆਰ ਲੈ ਕੇ ਗਏ ਨੇ। ਸਾਡੀ ਅੰਤ ਦੇ ਵਿੱਚ ਇਹੀ ਅਰਦਾਸ ਹੈ ਉਸ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਕਿ ਐ ਮਾਲਕ, ਉਹਨਾਂ ਨੂੰ ਜੰਨਤ ਨਸੀਬ ਹੋਵੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ, ਭਾਣਾ ਮੰਨਣ ਤੇ ਖੁਸ਼ੀਆਂ ਬਖਸ਼ਣ।
ਦਿੱਤਾ।
ਮਨਜੀਤ ਰੂਪੋ ਵਾਲੇ, ਜਿਨ੍ਹਾਂ ਨੇ ਇਹ ਪ੍ਰੋਗਰਾਮ ਅਰੇਂਜ ਕੀਤਾ, ਲਿਖਾਰੀ ਸਭਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਸਾਰੇ ਕਲਾਕਾਰ ਜਿਹੜੇ ਪਹੁੰਚੇ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਭੱਲਾ ਸਾਹਿਬ, ਤੁਸੀਂ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਵਸਦੇ ਰਹੋਗੇ। ਸਿਲਵਰ ਸਕਰੀਨ ਜਿਹੜੀ ਹੈਗੀ ਆ, ਉਹਦੇ ਤੁਸੀਂ ਬਾਦਸ਼ਾਹ, ਕਮੇਡੀ ਦੇ ਕਿੰਗ ਸੀਗੇ ਤੁਸੀਂ ਤੇ ਰਹੋਗੇ, ਕਿਉਂਕਿ ਤੁਸੀਂ ਫਿਜ਼ੀਕਲ ਤੌਰ 'ਤੇ ਚਾਹੇ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਸਿਲਵਰ ਸਕਰੀਨ 'ਤੇ ਤੁਸੀਂ ਹਮੇਸ਼ਾ ਰਾਜ ਕਰਦੇ ਰਹੋਗੇ। ਲੋਕ ਤੁਹਾਡੀਆਂ ਗੱਲਾਂ ਸੁਣ ਕੇ, ਤੁਹਾਨੂੰ ਸਿਲਵਰ ਸਕਰੀਨ 'ਤੇ ਦੇਖ ਕੇ ਹੱਸਦੇ ਰਹਿਣਗੇ। ਅਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਦੁਆ ਕਰਦਾ ਬਈ ਪਰਮਾਤਮਾ ਇੱਦਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀਆਂ ਲੈ ਕੇ ਆਉਂਦੀਆਂ ਨੇਗੀਆਂ, ਉਹਨਾਂ ਨੂੰ ਬੁਲਾਉਣ ਲੱਗੇ ਕਾਹਲੀ ਨਾ ਕਰਿਆ ਕਰ। ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਭੱਲਾ ਜੀ ਨੂੰ ਬਹੁਤ ਬਹੁਤ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਆਪਣੇ ਚਰਨਾਂ ਦੇ ਵਿੱਚ ਰੱਖੇ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਵੀ ਦੁਬਾਰਾ ਇਸ ਦੁਨੀਆ ਦੇ ਵਿੱਚ ਆਉਣ ਅਤੇ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਨ। ਇਹੀ ਮੇਰੀ ਦੁਆ ਪਰਮਾਤਮਾ ਅੱਗੇ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਜਦੋਂ ਗਦਰੀ ਬਾਬਿਆਂ ਦੇ ਮੇਲੇ ਤੇ ਆਏ ਸੀ ਤੇ ਘਰ ਆ ਕੇ ਗਏ, ਤੇ ਉਹਨਾਂ ਉਹ ਵੀ ਮੈਂ ਬਹੁਤ ਉਹਨਾਂ ਨੂੰ ਮਿਸ ਕਰਦੀ, ਬਹੁਤ ਜ਼ਿਆਦਾ ਦਿਲੋਂ ਮਿਸ ਕਰਦੀ ਹਾਂ। ਤੇ ਮੇਰੇ ਕੋਲ ਬੋਲ ਵੀ ਨਹੀਂ ਹੋ ਰਿਹਾ, ਕਿਉਂਕਿ ਉਹ ਵੀ ਇਦਾਂ ਦੇ ਪਰਸਨ ਸੀ। ਉਹ ਬਿਮਾਰ ਵੀ ਇੰਨੇ, ਬਟ ਲੱਗ ਹੀ ਨਹੀਂ ਸੀ ਰਿਹਾ ਕਿ ਉਹ ਵੀ ਬਿਮਾਰ ਆ, ਉਹਨਾਂ ਨੂੰ ਇੰਨੀ ਪ੍ਰੋਬਲਮ ਆ, ਸਾਨੂੰ ਹਸਾਈ ਗਏ। ਫਿਰ ਮੈਨੂੰ ਕਹਿੰਦੇ, ਤੁਸੀਂ ਇੰਨੇ ਚਿਰ ਦੇ ਇੱਥੇ ਆਏ, ਤੁਸੀਂ ਕਿਉਂ ਆਪਣਾ ਮਤਲਬ ਗਾਉਣਾ ਛੱਡਿਆ? ਮੈਂ ਕਿਹਾ ਪ੍ਰੋਮਿਸ ਕਰੋ। ਮੇਰੇ ਨਾਲ ਤਾਂ ਇੰਨਾ ਮੈਨੂੰ ਗੁੱਸਾ ਵੀ ਕਰ ਦਿੰਦੇ ਹੁੰਦੇ ਸੀ, ਤੇ ਪ੍ਰੋਮਿਸ ਕਰ ਤੂੰ ਹਨਾ, ਤੂੰ ਮਤਲਬ ਗਾਉਣਾ। ਮੈਂ ਕਿਹਾ ਹਾਂਜੀ, ਬਿਲਕੁਲ ਠੀਕ ਆ। ਤੇ ਜੇ ਕਿਸੇ ਸ਼ੋਅ ਤੇ ਇਕੱਠੇ ਹੁੰਦੇ ਸੀ, ਉਹ ਮੇਰੇ ਕੋਲ ਹੁਣ ਵੀ ਪਿਕਚਰਸ ਹੈਗੀਆਂ, ਉਹਨਾਂ ਨੇ ਕੰਨ 'ਚ ਕੁਛ ਨਾ ਕੁਛ ਕਹੀ ਜਾਣਾ, ਤੇ ਹੁਣ ਹਾਸਾ ਤਾਂ ਆਉਣਾ ਹੀ ਆ ਨਾ। ਬਾਕੀਆਂ ਨੇ ਸੋਚਣਾ ਪਤਾ ਨਹੀਂ ਮੇਰੀ ਗੱਲ ਕੀਤੀ ਹੋਣੀ ਆ, ਪਤਾ ਨਹੀਂ ਮੇਰੀ ਗੱਲ। ਉਹ ਇਦਾਂ ਦੇ ਪਰਸਨ ਸੀਗੇ ਹਨਾ, ਬਹੁਤ ਜ਼ਿਆਦਾ। ਤੇ ਏਦਾਂ ਹੀ ਜਦੋਂ ਵੀ ਭੱਲਾ ਸਾਹਿਬ ਨੂੰ ਮਿਲਦੇ ਸੀ ਤੇ ਉਹੀ ਮਤਲਬ ਖੁਸ਼ੀ ਦੇ ਪਲ, ਛਣਕਾਟੇ ਵੇਲੇ ਤੇ ਉਹ ਸੱਸ ਦੇ ਬਾਰੇ ਸੀਗਾ, ਤੇ ਮੈਂ ਕਿਹਾ ਵੀ ਭੱਲਾ ਸਾਹਿਬ, ਇਹਦੇ ਕਰੈਕਟਰ ਨੂੰ ਆਪਾਂ, ਉਹ ਕਹਿੰਦੇ ਨਹੀਂ, ਇਹ ਵੀ ਕਰੈਕਟਰ ਹੁੰਦੇ ਆ ਨਾ, ਕਰੈਕਟਰ ਕਈ ਤਰ੍ਹਾਂ ਦੇ ਹੁੰਦੇ, ਵਧੀਆ ਵੀ ਹੁੰਦੇ ਆ ਨਾ, ਪੋਜ਼ਿਟਿਵ, ਨੈਗੇਟਿਵ ਸਾਰਾ ਕੁਝ ਹੁੰਦਾ ਆ। ਤੇ ਬਾਕੀ ਮੈਂ ਭੱਲਾ ਸਾਹਿਬ ਦੇ ਵਾਸਤੇ ਦੋ ਲਾਈਨਾਂ ਹੀ ਕਹੂੰਗੀ। कुछ पाकर खोना है, कुछ पाकर खोना है, कुछ खोकर पाना है, जिंदगी का मतलब तो आना और जाना है। आंखों में समुंदर है, आशाओं का पानी है, जिंदगी और कुछ भी नहीं, तेरी मेरी कहानी है।
ਬਸ ਥੋੜ੍ਹਾ ਜਿਹਾ ਬਸ।
जिंदगी और कुछ भी नहीं, तेरी मेरी कहानी है। I feel very sad.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।